ਆ ਜਾਓ ਨਾ।
ਸਟਾਰਟ ਹੋ ਗਿਆ ਵਾ? ਸੌਰੀ, ਮੈਂ ਚੱਲ ਯਾਰ ਕਿਰਨ।
ਆ ਜਾਓ। ਮੇਰੀ ਗੱਲ ਸੁਣੋ, ਸਾਰਾ ਸਮਾਨ ਰੱਖ ਲਿਆ ਨਾ ਮੈਂ? ਵੈਸੇ ਇਹੋ ਹੀ ਸਲੀਪਰਸ ਪਾ।
ਸਾਰਾ।
ਚਾਚਾ ਜੀ ਕਿੱਥੇ?
ਚੱਲ ਕਿਰਨ, ਆ ਚੱਲੀਏ ਯਾਰ।
ਚਲੋ।
ਚਾਚਾ ਜੀ, ਕਿੱਥੇ ਚੱਲੇ ਜੇ?
ਹਾਂ ਸਾਹਿਲ। ਕਿਤੇ ਨਹੀਂ ਚੱਲਿਆ, ਮੈਂ ਜਰਾ ਘੁੰਮ ਫਿਰ ਆਵਾਂ। ਮੈਨੂੰ ਪਤਾ ਤੂੰ ਪੈਸੇ ਲੈਣ ਆਇਆ ਹੋਣਾ।
ਉਹ ਨਹੀਂ ਨਹੀਂ, ਉਹ ਮੈਂ ਸਗੋਂ ਤੁਹਾਡੇ ਨਾਲ ਇੱਕ ਚੀਜ਼ ਡਿਸਕਸ ਕਰਨ ਆਇਆ ਵਾਂ।
ਚਾਹੀਦੇ ਆ? ਦੱਸ। ਦੱਸੋ।
ਮੇਰਾ ਮੇਰੇ ਦੋਸਤਾਂ ਨਾਲ ਪਲਾਨ ਬਣ ਗਿਆ ਡਲਹੌਜੀ ਦਾ, ਤੇ ਮੈਂ ਥਾਰ ਲੈ ਕੇ ਚੱਲਾਂ ਜੇ।
ਅੱਛਾ, ਚੰਗੀ ਗੱਲ ਆ ਜਾ। ਸਾਹਿਲ, ਇਹਦੇ ਵਿੱਚ ਮੈਂ ਸਾਰਾ ਸਮਾਨ ਰੱਖ ਲਿਆ, ਮੈਂ ਤੇ ਆਪ ਚੱਲਿਆ ਵਾਂ।
ਓਹੋ, ਤੁਹਾਡਾ ਪਲਾਨ ਬਣ ਗਿਆ ਸੀ?
ਆਹੋ, ਮੈਂ ਤੇ ਆਪ ਚੱਲਿਆ ਯਾਰ, ਮੈਂ ਤੇ ਸਾਰਾ ਸਮਾਨ ਰੱਖ ਲਿਆ ਵਾ ਤੇ ਹੁਣ ਮੈਂ, ਤੂੰ ਦੂਜੀ ਗੱਡੀ ਲੈ ਜਾ, ਉਹ ਲੈ ਜਾ।
ਉਹ ਭਾਜੀ, ਦੂਜੀ ਗੱਡੀ ਦਾ ਤੁਹਾਨੂੰ ਪਤਾ ਤੇ ਆ, ਆ ਗਲੀ ਬਾਹਰ ਜਾਣਾ ਉਹਨੇ ਫੇਰ ਬੰਦ ਹੋ ਜਾਣਾ ਵਾ।
ਯਾਰ ਇੰਨਾ ਵੀ ਨਹੀਂ ਕਬਾੜ ਉਹ ਹੈਗਾ, ਚੰਗੀ ਭਲੀ ਗੱਡੀ ਆ, ਤੂੰ ਬੇਫਿਕਰ ਹੋ ਕੇ ਲੈ ਕੇ ਜਾ। ਮੈਨੂੰ ਪਤ ਕੌਨਫੀਡੈਂਸ ਹੈ ਔਰ ਤੇ ਮੈਂ ਮੇਨਟੇਨ ਕਰਕੇ ਗੱਡੀਆਂ ਰੱਖੀਆਂ, ਇਹੋ ਜਿਹੀ ਨਹੀਂ ਗੱਲ ਕੋਈ।
ਪਰ ਭਾਜੀ, ਤੁਹਾਨੂੰ ਅਸਲ ਗੱਲ ਦੱਸਾਂ, ਅਸੀਂ ਸਾਰੇ ਹਾਂ ਚਾਚਾ ਜੀ,
ਭਾਜੀ ਕਿੱਧਰ ਹੋ ਗਿਆ?
ਚਾਚਾ ਜੀ।
ਚੱਲ ਯਾਰ ਕਿਰਨ, ਤੂੰ ਤੇ
ਹਾਂਜੀ, ਚਲੋ।
ਚਾਚਾ ਜੀ।
ਆ ਵੀ ਸਾਹਿਲ, ਮੈਂ ਅੱਗੇ ਕਹਿਣ ਡਿਆ ਸਾਰਿਆਂ ਨੂੰ ਮੈਂ ਮਿਲ ਲਿਆ, ਸਾਹਿਲ ਰਹਿ ਗਿਆ ਵਾ। ਦੱਸ, ਕੋਈ ਪੈਸੇ ਪੂਸੇ ਚਾਹੀਦੇ ਆ?
ਉਹ ਨਹੀਂ ਨਹੀਂ, ਮੈਂ ਤਾਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰਨ ਆਇਆ ਜੇ।
ਦੱਸ ਦੱਸ।
ਉਹ ਮੇਰਾ ਮੇਰੇ ਦੋਸਤਾਂ ਨਾਲ ਪਲਾਨ ਬਣ ਗਿਆ ਡਲਹੌਜੀ ਦਾ, ਤੇ ਮੈਂ ਨਿਕਲਣ ਲੱਗਾ ਜੇ ਹੁਣੇ।
ਤੇ ਜਾ ਮੇਰਾ ਵੀਰ, ਪੈਸੇ ਪੂਸੇ ਚਾਹੀਦੇ ਆ?
ਉਹ ਨਹੀਂ ਨਹੀਂ, ਮੈਂ ਗੱਡੀ ਲੈ ਕੇ ਚੱਲਾਂ ਜੇ।
ਗ- ਜਾ।
ਆਹ ਗੱਡੀ ਲੈ ਕੇ ਚੱਲਾਂ, ਚਾਬੀ ਦੋ ਨਾ, ਚਾਬੀ ਲੈਣ ਆਇਆ ਤੁਹਾਡੇ ਕੋਲ।
ਸਾਹਿਲ, ਮੈਂ ਇਹਦੇ ਵਿੱਚ ਸਾਰਾ ਸਮਾਨ ਲੱਦਿਆ ਹੋਇਆ ਵਾ, ਮੈਂ ਤੈਨੂੰ ਕਿਸ ਤਰ੍ਹਾਂ ਆਹ ਗੱਡੀ ਦੇ ਦੇਵਾਂ?
ਓਹੋ
ਹੁਣ ਮੈਂ ਉੱਤੋਂ ਪਹਾੜੀ ਇਲਾਕੇ 'ਚ ਜਾਣਾ ਵਾ ਤੇ ਮੈਂ ਫਿਰ ਇਹੋ ਲੈ ਕੇ ਜਾਣੀ ਆ, ਤੂੰ ਦੂਜੀ ਗੱਡੀ ਲੈ ਜਾ।
ਭਾਜੀ ਤੇ ਭਾਜੀ।
ਤੇ ਨਾਲੇ ਤੇਰੇ ਚੱਲ ਯਾਰ ਕਿਰਨ, ਤੂੰ ਤੇ ਲੈ ਹੱਦ ਹੀ ਕਰ ਛੱਡੀ ਵੈਸੇ।
ਚਲੋ।
ਚਾਚਾ ਜੀ,
ਆ ਸਾਹਿਲ।
ਉਹ ਤੁਹਾਨੂੰ ਪਤਾ ਮੇਰਾ ਪਲਾਨ ਬਣ ਗਿਆ ਮੇਰੇ ਦੋਸਤਾਂ ਨਾਲ, ਮੈਂ ਡਲਹੌਜੀ ਚੱਲਾਂ ਏ ਘੁੰਮਣ।
ਮੈਨੂੰ ਪਤਾ ਤੂੰ ਪੈਸੇ ਲੈਣੇ ਹੋਣੇ ਆ। ਦੱਸ ਕਿੰਨੇ ਪੈਸੇ ਚਾਹੀਦੇ ਆ?
ਉਹ ਪੈਸੇ ਨਹੀਂ ਲੈਣ ਆਇਆ, ਉਹ ਮੈਂ ਗੱਡੀ ਲੈ ਕੇ ਚੱਲਾਂ ਜੇ।
ਹਾਂ। ਸਾਹਿਲ, ਮੈਂ ਸਾਰਾ ਸਮਾਨ ਗੱਡੀ 'ਚ ਰੱਖਿਆ ਹੋਇਆ ਤੇ ਮੈਂ ਹੁਣ ਚੱਲਿਆ ਵਾਂ, ਤੇ ਹੁਣ ਗੱਡੀ ਤੇ ਨਹੀਂ ਚੇਂਜ ਹੋਣੀ। ਤੂੰ ਇਸ ਤਰ੍ਹਾਂ ਕਰ, ਤੂੰ ਦੂਜੀ ਗੱਡੀ ਲੈ ਜਾ। ਨਾਲੇ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਤੇਰੇ ਸਾਰੇ ਯਾਰ ਇਹੋ ਜਿਹੇ ਹੀ ਆ ਕਿ ਗੱਡੀ ਤੈਨੂੰ ਹੀ ਕੱਢਣ ਨੂੰ ਕਹਿੰਦੇ ਆ, ਉਹਨਾਂ ਕੋਲ ਗੱਡੀਆਂ ਨਹੀਂ ਹੈਗੀਆਂ?
ਉਹ ਚਾਚਾ ਜੀ ਨਹੀਂ, ਅਸੀਂ ਪਲਾਨ ਬਣਾਇਆ ਕਿ ਸਾਰੇ ਜਾਣੇ ਆਪਣੀਆਂ ਥਾਰਾਂ ਤੇ ਹੀ ਜਾਵਾਂਗੇ, ਤੇ ਇਸ ਕਰ
ਆਪਣੀਆਂ ਥਾਰਾਂ ਤੇ ਕਿੱਧਰ ਜਾਵਾਂਗੇ? ਥਾਰ ਤੇ ਜਾਵਾਂਗੇ, ਇੰਨੀਆਂ ਥਾਰਾਂ ਥੋੜੀ ਲੈ ਕੇ ਜਾਣੀਆਂ।
ਉਹ ਸਾਰੇ ਯਾਰ ਦੋਸਤ ਆਪਣੀ ਆਪਣੀ ਲੈ ਕੇ ਆਉਣ ਲੱਗਿਆ, ਤੇ ਮੇਰੀ ਆਹ ਵਾਲੀ ਥਾਰ ਹੋ ਗਈ। ਅਸੀਂ।
ਉਹ ਕੱਟ ਕਰੋ। ਚੰਗਾ ਫਿਰ ਮੰਮੀ।
ਪੁੱਤ ਚੱਲੇ ਹੋ? ਕ- ਪੁੱਤ ਚੱਲੇ ਹੋ, ਕਦੋਂ ਆਓਗੇ? ਪੁੱਤ ਚੱਲੇ ਹੋ, ਕਦੋਂ ਆਓ? ਪੁੱਤ ਚੱਲੇ ਹੋ, ਕਦ ਕਿੱਦਣ ਆਓਗੇ?
ਕਮਲ।
ਪੁੱਤ ਚੱਲੇ ਹੋ, ਕਿੱਦਣ ਆਓਗੇ? ਸ਼ਾਮ ਤੱਕ ਆ ਜਾਣਾ। ਤੁਸੀਂ ਤਾਂ ਪੁੱਤ ਪਹਾੜਾਂ ਤੇ ਚੱਲੇ ਸੀ।
ਮੰਮੀ ਕੁਛ ਨਹੀਂ, ਮੈਂ ਸ਼ਾਮ ਤੱਕ ਆ ਜਾਣਾ ਵਾ।
ਕੋਈ ਗੱਲ ਨਹੀਂ ਮੰਮੀ ਜੀ, ਉਹਨੇ ਆ ਹੀ ਜਾਣਾ, ਆਪਾਂ ਉਦੋਂ ਚੱਲ ਜਾਂਗੇ। ਹੁਣ ਆਪਾਂ ਇੱਥੇ ਹੀ ਲੋਕਲ ਹੀ ਚੱਲੇ ਆਂ ਫਿਰ।
ਕੋਈ ਕੋਈ ਨਹੀਂ ਮੰਮੀ, ਦੋ ਕੁ ਦਿਨਾਂ ਦੀ ਗੱਲ ਆ, ਕੋਈ ਨਹੀਂ।
ਦੁਬਾਰਾ ਕਰ ਗੋਲਡੀ ਤੂੰ।
ਆ ਜਾ, ਆ ਜਾ ਕਿਰਨ, ਛੇਤੀ ਆ, ਛੇਤੀ ਛੇਤੀ ਆ।
ਆ ਗਈ, ਆ ਗਈ।
ਕੋਈ ਗੱਲ ਨਹੀਂ ਮੰਮੀ, ਫਿਰ ਨਾ ਮੁੰਡਿਆਂ 'ਚ ਇਨਸਲਟ ਹੁੰਦੀ ਆ। ਕੋਈ ਗੱਲ ਨਹੀਂ, ਜਿਸ ਦਿਨ ਆਊਗਾ ਮੈਂ ਉਸ ਦਿਨ ਚੱਲ ਜਾਊਂਗਾ, ਠੀਕ ਹੈ?
ਨਹੀਂ ਹੋਇਆ ਤੁਹਾਡੇ ਤੋਂ।
ਨਹੀਂ ਪੁੱਤ, ਉਹਦਾ ਜਾਣਾ ਜ਼ਿਆਦਾ ਜ਼ਰੂਰੀ ਥੋੜੀ ਸੀ। ਤੁਹਾਡਾ ਨਵਾਂ ਨਵਾਂ ਵਿਆਹ ਹੈ, ਤੁਹਾਡਾ ਜਾਣਾ ਜ਼ਰੂਰੀ ਸੀ। ਉਹ ਫੇਰ ਚਲੇ ਜਾਂਦਾ। ਤੇ ਪੁੱਤ, ਉਹਦਾ ਜਾਣਾ ਜ਼ਿਆਦਾ ਜ਼ਰੂਰੀ ਥੋੜੀ ਸੀ, ਤੁਹਾਡਾ ਜਾਣਾ ਜ਼ਰੂਰੀ ਸੀ। ਤੁਹਾਡਾ ਨਵਾਂ ਨਵਾਂ ਵਿਆਹ ਹੈ।